ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਜਗਜੋਤ ਸਿੰਘ ਗਿੱਲ, ਜ਼ਿਲ੍ਹਾ ਪਸਾਰ ਵਿਗਿਆਨੀ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ, ਫਾਰਮ ਸਲਾਹਕਾਰ, ਸੇਵਾ ਕੇਂਦਰ ਫਿਰੋਜ਼ਪੁਰ। ਕਿਸਾਨ ਵੀਰੋ, ਹੁਣ ਕਣਕ ਦੀ ਜਿਹੜੀ ਫਸਲ ਹੈ, ਉਹਦੀ ਵਾਢੀ ਹੋ ਚੁੱਕੀ ਹੈ ਤੇ ਜਿਹੜੀ ਕਣਕ ਹੈ, ਉਹ ਵੇਚੀ ਵੱਟੀ ਵੀ ਜਾ ਚੁੱਕੀ ਹੈ ਤੇ ਇਸ ਵਾਰ ਕਣਕ ਦੇ ਝਾੜ ਹੈ, ਉਹ ਬਹੁਤ ਚੰਗੇ ਰਹੇ ਆ। ਤਾਂ ਕਿਸਾਨ ਵੀਰੋ, ਅੱਗੇ ਜਿਹੜੀ ਸਾਡੀ ਮੁੱਖ ਫਸਲ ਆ, ਉਹ ਝੋਨਾ ਹੈ। ਤਾਂ ਹੁਣ ਜਿਹੜੇ ਅੱਗੇ ਅਸੀਂ ਝੋਨੇ ਜਿਹੜੀ ਪਨੀਰੀ ਹੈ, ਉਹਦੀ ਜਿਹੜੀ ਬਿਜਾਈ ਸ਼ੁਰੂ ਹੋ ਜਾਣੀ ਹੈ। ਤੇ ਹੁਣ ਇਹ ਬਹੁਤ ਜ਼ਰੂਰੀ ਆ ਕਿ ਅਸੀਂ ਝੋਨੇ ਦੀ ਜਿਹੜੀ ਕਿਸਮ ਹੈ, ਜਿਹਦੀ ਅਸੀਂ ਲੁਆਈ ਕਰਨੀ ਆ, ਉਹਦੀ ਅਸੀਂ ਚੋਣ ਹੈ, ਉਹ ਅਸੀਂ ਬੜੇ ਚੰਗੇ ਤਰੀਕੇ ਨਾਲ ਕਰੀਏ। ਤਾਂ ਕਿਸਾਨ ਵੀਰੋ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀਆਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ, ਅਸੀਂ ਉਹਨਾਂ ਦੀ ਚੋਣ ਕਰੀਏ, ਜਿਵੇਂ ਕਿ PR 126। ਕਿਸਾਨ ਵੀਰੋ, ਝੋਨੇ ਦੀ ਇਹ ਕਿਸਮ PR 126, ਇਹ ਘੱਟ ਸਮੇਂ ਦੇ ਵਿੱਚ ਪੱਕਣ ਵਾਲੀ ਕਿਸਮ ਹੈ। ਤਾਂ ਇਹਦੇ ਉੱਤੇ ਖਰਚਾ ਵੀ ਘੱਟ ਆਉਂਦਾ ਹੈ, ਤਾਂ ਇਹਦਾ ਝਾੜ ਬਹੁਤ ਚੰਗਾ ਹੈ। ਤਾਂ ਇਹਦੇ ਨਾਲ ਜਿਹੜਾ ਉਹ ਮੁਨਾਫਾ ਉਹ ਜ਼ਿਆਦਾ ਹੁੰਦਾ ਹੈ। ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਵੀ ਕਿਸਾਨ ਵੀਰਾਂ ਨੂੰ ਅਪੀਲ ਕੀਤੀ ਆ ਕਿ ਅਸੀਂ ਝੋਨੇ ਦੀਆਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਦੀ ਕਾਸ਼ਤ ਕਰੀਏ, ਤਾਂ ਕਿ ਉਹਦੇ ਨਾਲ ਜਿਹੜੀ ਸਾਨੂੰ ਜਿਹੜਾ ਪਾਣੀ ਦੀ ਵੀ ਘੱਟ ਲੋੜ ਪੈਂਦੀ ਆ, ਤਾਂ ਉਹਦੇ ਨਾਲ ਜਿਹੜੀ ਬਿਜਲੀ ਦੀ ਖਪਤ ਵੀ ਘੱਟ ਹੁੰਦੀ ਹੈ, ਤਾਂ ਉਹਦੇ ਉੱਤੇ ਜਿਹੜੇ ਸਾਡੇ ਬਾਕੀ ਖਰਚੇ ਆ, ਉਹ ਵੀ ਜਿਹੜੇ ਉਹ ਘੱਟ ਹੁੰਦੇ ਆ। ਤੇ ਉਹਦੇ ਨਾਲ ਜਿਹੜਾ ਸਾਡਾ ਝਾੜ ਹੈ ਇਸ ਕਿਸਮ ਦਾ, ਉਹ ਜ਼ਿਆਦਾ ਹੈਗਾ। ਤੇ ਝਾੜ ਜਦੋਂ ਜ਼ਿਆਦਾ ਹੈਗਾ, ਖਰਚੇ ਘੱਟ ਹੈ ਹੋਣ ਦੇ ਨਾਲ, ਤਾਂ ਸਾਨੂੰ ਜਿਹੜਾ ਮੁਨਾਫਾ ਵੱਧ ਹੋਣਾ। ਤਾਂ ਕਿਸਾਨ ਵੀਰੋ, ਆਓ ਝੋਨੇ ਦੀਆਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਲਗਾਈਏ, ਘੱਟ ਖਰਚੇ ਦੇ ਨਾਲ ਵੱਧ ਝਾੜ ਤੇ ਵੱਧ ਮੁਨਾਫਾ ਕਮਾਈਏ। ਸਤਿ ਸ਼੍ਰੀ ਅਕਾਲ।